तेरे लिए शिकार भी बनूंगा, शिकार भी करूंगा, सिर्फ तेरे।
salaar ਨੇ ਪਹਿਲੇ ਦਿਨ ਹੀ ਰਚ ਦਿੱਤਾ ਇਤਿਹਾਸ। ਇਸ ਸਾਲ ਦੀ ਸਭ ਤੋਂ ਵੱਡੀ ਓਪਨਰ ਬਣੀ ਫਿਲਮ।
राजमन्नार के लौटते ही वरदा सरदार बनेगा।
ਕਾਫੀ ਇੰਤਜ਼ਾਰ ਤੋਂ ਬਾਅਦ 22 ਦਸੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ Salaar part 1 ceasefire release ਹੋਈ। Prabhas ਸਟਾਰਰ ਇਸ ਫਿਲਮ ਨੂੰ ਪਹਿਲੇ ਦਿਨ ਹੀ ਦਰਸ਼ਕਾਂ ਦਾ ਜ਼ਬਰਦਸਤ ਹੁੰਗਾਰਾ ਮਿਲਿਆ। ਇਸ ਨੂੰ ਦੇਖਣ ਦੇ ਲਈ ਸਿਨੇਮਾ ਘਰਾਂ ਦੇ ਵਿੱਚ ਦਰਸ਼ਕਾਂ ਦੀ ਭੀੜ ਇਕੱਠੀ ਹੋ ਗਈ। ਇਸ ਦੇ ਨਾਲ ਹੀ ਸ਼ੁਰੂਆਤੀ ਦਿਨ salaar ਤੇ ਨੋਟਾਂ ਦੀ ਕਾਫੀ ਬਰਸਾਤ ਹੋਈ। ਸੋ ਆਓ ਜਾਣਦੇ ਹਾਂ Prabhas ਦੀ ਫਿਲਮ ਨੇ ਰਿਲੀਜ਼ ਦੇ ਪਹਿਲੇ ਦਿਨ ਕਿੰਨੇ ਕਰੋੜ ਦੀ ਓਪਨਿੰਗ ਕੀਤੀ ਹੈ। ਪਿਛਲੀਆਂ ਕਈ ਫਿਲਮਾਂ ਦੇ ਖਰਾਬ ਪ੍ਰਦਰਸ਼ਨ ਤੋਂ ਬਾਅਦ Prabhas ਨੇ salaar ਨਾਲ ਸ਼ਾਨਦਾਰ ਵਾਪਸੀ ਕੀਤੀ। ਦਰਸ਼ਕਾਂ ਨੇ ਇਸ ਅਦਾਕਾਰ ਦੀ ਫਿਲਮ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ। ਇਸ ਐਕਸ਼ਨ ਥ੍ਰਿਲਰ ਦਾ ਕਰੇਜ਼ ਪ੍ਰਸ਼ੰਸਕਾਂ 'ਚ ਇੰਨਾ ਜ਼ਿਆਦਾ ਸੀ ਕਿ ਪਹਿਲੇ ਦਿਨ ਇਸ ਨੂੰ ਦੇਖਣ ਲਈ ਸਿਨੇਮਾ ਘਰਾਂ 'ਚ ਦਰਸ਼ਕਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ ਅਤੇ Prashanth Neel ਦੇ ਨਿਰਦੇਸ਼ਨ 'ਚ ਬਣੀ ਇਸ ਫਿਲਮ ਦੀ ਸੋਸ਼ਲ ਮੀਡੀਆ ਤੇ ਕਾਫੀ ਤਾਰੀਫ ਹੋਈ। ਹੁਣ salaar ਦੀ ਰਿਲੀਜ਼ ਦੇ ਪਹਿਲੇ ਦਿਨ ਹੀ ਕਮਾਈ ਦੇ ਸ਼ੁਰੂਆਤੀ ਅੰਕੜੇ ਆ ਗਏ ਨੇ। ਸੈਨਲਿਕ ਦੀ ਸ਼ੁਰੂਆਤੀ ਰੁਝਾਨ ਰਿਪੋਰਟ ਦੇ ਅਨੁਸਾਰ salaar ਨੇ ਰਿਲੀਜ਼ ਦੇ ਪਹਿਲੇ ਦਿਨ 90 ਕਰੋੜ 7 ਲੱਖ ਰੁਪਏ ਦੀ ਕਮਾਈ ਕੀਤੀ। ਹਾਲਾਂਕਿ ਇਹ ਸ਼ੁਰੂਆਤੀ ਅੰਕੜੇ ਨੇ, ਪਰ ਅਧਿਕਾਰਤ ਅੰਕੜਿਆਂ ਦੇ ਆਉਣ ਤੋਂ ਬਾਅਦ ਇਸ ਵਿੱਚ ਮਾਮੂਲੀ ਬਦਲਾਅ ਹੋ ਸਕਦਾ ਹੈ। salaar ਨੇ ਪਠਾਨ, ਜਵਾਨ, ਡੰਕੀ ਸਮੇਤ ਇਹਨਾਂ ਫਿਲਮਾਂ ਦੇ ਰਿਕਾਰਡ ਤੋੜੇ ਨੇ। salaar ਨੇ ਰਿਲੀਜ਼ ਦੇ ਪਹਿਲੇ ਦਿਨ 90 ਕਰੋੜ 7 ਲੱਖ ਰੁਪਏ ਦੀ ਓਪਨਿੰਗ ਕਰਕੇ ਇਹਨਾਂ ਫਿਲਮਾਂ ਨੂੰ ਪਿੱਛੇ ਛੱਡ ਦਿੱਤਾ ਹੈ ਔਰ ਇਸ ਦੇ ਨਾਲ ਹੀ Prabhas ਦੀ ਫਿਲਮ ਸਾਲ ਦੀ ਸਭ ਤੋਂ ਵੱਡੀ ਓਪਨਰ ਬਣ ਗਈ ਹੈ। ਸਕਨੀਲਕ ਦੀ ਰਿਪੋਰਟ ਦੇ ਅਨੁਸਾਰ ਇਹ ਫਿਲਮ ਦੇ ਪਹਿਲੇ ਦਿਨ ਦੇ ਸੰਗ੍ਰਹਿ ਦੀ ਗੱਲ ਕਰੀਏ ਤਾਂ salaar ਨੇ ਪਹਿਲੇ ਦਿਨ 90 ਕਰੋੜ 7 ਲੱਖ ਰੁਪਏ ਦੀ ਓਪਨਿੰਗ ਕੀਤੀ। ਜਵਾਨ ਦੀ ਪਹਿਲੇ ਦਿਨ ਦੀ ਕਮਾਈ 65 ਕਰੋੜ 5 ਲੱਖ ਸੀਗੀ, ਤਾਂ ਪਠਾਨ ਦੇ ਪਹਿਲੇ ਦਿਨ ਦੀ ਕਮਾਈ 55 ਕਰੋੜ ਸੀ। ਐਨੀਮਲ ਦੇ ਪਹਿਲੇ ਦਿਨ ਦੀ ਕਮਾਈ 54 ਕਰੋੜ 75 ਲੱਖ ਰੁਪਏ ਸੀ ਤੇ KGF chapter 2 ਦੀ ਗੱਲ ਕਰੀਏ ਤਾਂ 53 ਕਰੋੜ 5 ਲੱਖ ਰੁਪਇਆ ਇਕੱਠਾ ਕੀਤਾ ਸੀ। ਪੈਨ ਇੰਡੀਆ ਫਿਲਮ salaar ਦਾ ਨਿਰਦੇਸ਼ਨ Prashanth Neel ਨੇ ਕੀਤਾ। ਇਸ ਫਿਲਮ 'ਚ Prabhas, Prithviraj Sukumaran ਅਤੇ Shruthi Haasan, JagapathiBabu ਰੈਡੀ ਸਮੇਤ ਕਈ ਕਲਾਕਾਰਾਂ ਨੇ ਅਹਿਮ ਭੂਮਿਕਾ ਨਿਭਾਈਆਂ।